ਬਲੈਕ ਥਾਰ ਚੋਂ ਰਾਤ ਚਲੀਆਂ ਗੋਲੀਆਂ, ਆੜਤੀ ਨੂੰ ਪੁਰਾਣੀ ਰੰਜਿਸ਼ ਦੇ ਚੱਲਦੇ ਬਣਾਇਆ ਨਿਸ਼ਾਨਾ। ਮਾਮਲਾ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਸਾਂਗੜ ਦੇ ਆੜਤੀ ਮਸਾ ਸਿੰਘ, ਜੋ ਕਿ ਖਿਆਲੇ ਪਿੰਡ ਤੋਂ ਸ਼ਹਿਰ ਆਉਣ ਦੇ ਮੌਕੇ ਪੁਰਾਣੀ ਰੰਜਿਸ਼ ਚੱਲਦਿਆਂ ਥਾਰ ਗੱਡੀ ਵਿੱਚ ਆਏ ਕੁਝ ਨੌ ਵਿਅਕਤੀਆਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ, ਜਿਸ ਦੇ ਚੱਲਦੇ ਮੌਕੇ ਤੇ ਹੀ ਮਸਾ ਸਿੰਘ ਨਾਮਕ ਆੜਤੀ ਦੀ ਜਾਨ ਮਸਾ ਮਸਾ ਬਚੀ ਹੈ, ਜਿਸ ਸੰਬੰਧੀ ਆੜਤੀ ਮਸਾ ਸਿੰਘ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਮੱਸਾ ਸਿੰਘ ਨਾਮ ਜੀ ਮੇਰਾ। ਮੇਰਾ ਪਿੰਡ ਸਾਰੰਗੜਾ ਜੀ।
ਕੀ ਗੱਲ ਹੋ ਗਈ?
ਮੈਂ ਇਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ। ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਤੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ, ਤੇ ਉਹਨਾਂ ਉਤਰਦਿਆਂ ਸਾਰ ਹੀ ਮਾਰ ਗੋਲੀ ਉੜਿਆ ਤੇ ਉਹਨੇ ਦੋ ਗੋਲੀਆਂ ਮਾਰੀਆਂ। ਮੈਂ ਬਾਰੀ ਖੋਲ੍ਹ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ। ਥੋੜ੍ਹੀ ਦੂਰ ਤੱਕ ਇੱਕ ਜਣਾ ਆਇਆ ਮੇਰੇ ਮਗਰ, ਮੈਨੂੰ ਨਹੀਂ ਪਤਾ ਲੱਗਾ, ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਉਹ ਸ਼ਰਾਬੀ ਜ਼ਿਆਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ।
ਗੋਲੀ ਵੱਜੀ ਕਿੱਥੇ ਜਾ ਕੇ?
ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ, ਅਗਲੇ ਬੁੰਟ ਤੇ ਵੱਜੀਆਂ, ਸਭ ਦੇ ਸ਼ੀਸ਼ੇ ਦੇ ਉੱਤੇ।
ਰੰਜਿਸ਼ ਕੀ ਤੁਹਾਡੀ ਉਹਨਾਂ ਨਾਲ?
ਪੁਰਾਣੇ 7-8 ਸਾਲ ਦਾ ਇਹ ਪੈਸਾ ਪੂਸਿਆਂ ਦਾ ਮੇਰੇ ਨਾਲ ਰਗੜਾ ਝਗੜਾ ਸੀ। ਮੈਂ ਆੜ੍ਹਤ ਕਰਦਾ ਹਾਂ ਤੇ ਇਹਨਾਂ ਉਦੋਂ ਆੜ੍ਹਤ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਆੜ੍ਹਤ ਕਰ ਲਈ ਤੇ ਮੇਰੇ ਨਾਲ ਉਦੋਂ ਖਟਪਟ ਜਿਹੀ ਰੱਖਦੇ, ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ। ਮੈਂ ਇਹ ਵਰਤਦਾ ਵੀ ਨਹੀਂ, ਜਾਂਦਾ ਵੀ ਨਹੀਂ ਇਹਨਾਂ ਦੇ।
ਤੁਹਾਡੀ ਰਿਸ਼ਤੇਦਾਰੀ ਵੀ ਹੈਗੀ ਹੈ?
ਮੇਰੇ ਲੱਗਦੇ ਸਹੁਰੇ ਦੇ, ਪਰ ਮੈਂ ਇਹਨਾਂ ਦੇ ਬਹੁਤ 2-2 ਸਾਲ, 3-3 ਸਾਲ ਦੂਜਿਆਂ ਘਰਾਂ 'ਚ ਵੀ ਨਹੀਂ ਡਰਦਾ ਜਾਂਦਾ ਵੀ ਇਹ ਮਤਲਬ ਮੇਰੇ ਨਾਲ ਖਹਿਬਾਜੀ ਨਾ ਚੱਲੇ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵੱਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ, ਬਾਕੀ ਮੁੜ ਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਹੇ ਕੀ ਨਹੀਂ।
ਪਤਾ ਲੱਗਾ ਕਿਹੜਾ ਹਥਿਆਰ ਹੈ?
ਜੋ ਮੈਂ ਭਾਜਨ ਨਹੀਂ, ਮੈਨੂੰ ਹਥਿਆਰ ਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ?
ਮੈਂ ਇਕੱਲਾ ਗੱਡੀ 'ਚ।
ਉਹ ਕਿੰਨੇ ਜਾਣੇ?
ਉਹ ਉਤਰੇ ਦੋ ਜਣੇ, ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ 'ਚ ਕੋਈ ਹੈਗਾ ਕਿ ਨਹੀਂ ਹੈਗਾ।
ਤੇ ਕਿਹੜੀ ਗੱਡੀ ਹੈਗੀ ਇਹਨਾਂ ਕੋਲ?
ਥਾਰ ਗੱਡੀ ਕਾਲੇ ਰੰਗ ਦੀ।
ਤੇ ਟਾਈਮ ਕਿੰਨੇ ਵਜੇ ਦਾ ਰਾਤ ਦਾ?
ਇੱਥੇ ਹੋਣਾ 8:45, 10, 10:15 ਇੱਥੇ ਗੇੜ ਗੇੜ, ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਨੁਕਸਾਨ ਤੁਹਾਨੂੰ ਪਤਾ, ਮੈਨੂੰ ਮਾਰ ਹੀ ਦੇਣ ਲੱਗੇ। ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰਾ, ਹੋਰ ਮੇਰਾ ਕੀ ਨੁਕਸਾਨ ਹੋਣਾ ਹੈ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਰਾਤ ਗਈ ਆ, ਇਹ ਤੇ ਪੁਲਿਸ ਨੂੰ ਹੁਣ ਪਤਾ ਹੋਊ ਜੀ ਵੀ ਰਾਤ ਗਿਆ ਐਸਐਚਓ ਵੀ ਮੌਕੇ ਤੇ ਗਿਆ, ਸਾਰਾ ਕੁਝ ਵੇਖ ਕੇ ਆ। ਮੈਂ ਨਹੀਂ ਪਹਿਲਾਂ ਲੱਗ ਗਿਆ, ਬਾਅਦ ਚ ਹੀ ਮੈਂ ਉਹ ਲਾਗੇ ਡੇਰੇ ਵਾਲਿਆਂ ਨੇ ਮੈਨੂੰ ਖੜ ਕੇ ਚਾਹ ਚੂਹ ਪਿਆਈ ਆ। ਆਹ ਲੀੜਾ ਉਹਨਾਂ ਦੀ ਆ, ਲੋਈ ਲੂਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਆ।
ਤੇ ਕੀ ਮੰਗ ਕਰਦੇ?
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ, ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀਆ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਨਹੀਂ ਹੋਇਆ ਜੇ?
ਮੈਂ ਪੁੱਛਿਆ ਨਹੀਂ ਜੀ, ਐਸਐਚਓ ਸਾਹਿਬ ਨੂੰ ਪਤਾ ਉਹ ਪਰਚਾ ਹੋਇਆ ਕਿ ਨਹੀਂ, ਮੈਂ ਪੁੱਛਿਆ ਨਹੀਂ ਜੀ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਤੁਹਾਡਾ?
ਪੈਸਿਆਂ ਦੇ ਚਲੋ ਉਹ ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜ੍ਹੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ 80,000 ਇੱਕ ਸੀ, ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬੇਈਮਾਨ ਹੋ ਕੇ ਪਹਿਲਾਂ ਆਂਹਦੇ ਦੇਣਾ ਤੇ ਮੁੜ ਕੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ।
ਵੀ ਖਤਰਾ ਬੰਦਾ ਕੋਲ?
ਮੈਨੂੰ ਤੇ ਅਜੇ ਵੀ ਖਤਰਾ ਜੀ, ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ, ਇਹਨੇ ਮੈਨੂੰ ਗੋਲੀਆਂ ਮਾਰੀਆਂ। ਜਿਸ ਤਰ੍ਹਾਂ ਉਹ ਲੱਗਾ ਮੇਰੇ ਖੱਤੇ ਪਿਆ, ਮੈਨੂੰ ਅੱਜ ਵੀ।
ਪਹਿਲੇ ਵੀ ਕਦੇ ਝਗੜਾ ਹੋਇਆ?
ਤੁਹਾਡਾ ਇਹਨਾਂ ਨਾਲ?
ਹਾਂਜੀ।
ਪਹਿਲੇ ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਨਾਲ?
ਤੂੰ ਤੂੰ ਮੈਂ ਇੱਕ ਦੋ ਵਾਰਾਂ ਮਾਰਿਆ, ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਹਾ। ਇਹ ਘੇਰਨ ਪੈਂਦੇ ਮੈਨੂੰ ਰਹੇ ਤੇ ਮੈਂ ਨਿਕਲ ਜਾਂਦਾ ਰਿਹਾ। ਹਾਂ, ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ। ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ, ਮੈਂ ਤੇ ਵਧੀ ਨਾ ਬਚ ਗਿਆ, ਨਹੀਂ ਤੇ ਮੇਰੀ ਤੇ ਮੌਤ ਹੋਈ ਗਈ ਹਿਸਾਬ ਨਾਲ। ਦੂਜੇ ਜਨਮ 'ਚ ਮੈਂ ਤੇ ਬਚਿਆ, ਇਹਨਾਂ ਲੋਕਾਂ ਦੀ ਕੋਈ ਅਸਰ ਨਹੀਂ ਰਹੀ।
ਖੋਲ ਬਰਾਮਦ ਹੋਏ ਪੁਲਿਸ ਨੂੰ ਜੀ?
ਪੁਲਿਸ ਨੇ ਫੜ ਲਏ ਖੋਲ, ਪੁਲਿਸ ਨੇ ਫੜੇ ਸੀ ਮੇਰੇ ਸਾਹਮਣੇ। ਹਾਂ, ਇਹ ਅਜੇ ਵੀ ਖਤਰਾ, ਜੇ ਨਹੀਂ ਪੇਸ਼ ਹੁੰਦਾ, ਜੇ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ।
ਰਾਤੀ ਕੰਪਲੇਂਟ ਆਈ ਸੀ 112 ਤੇ ਕੋਈ ਗੋਲੀ ਚੱਲੀ ਆ। ਉੱਥੇ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉੱਥੋਂ ਹੋ ਕੇ ਆਏ ਆ। ਬੰਦਾ ਇੱਕ ਕਾਬੂ ਕਰ ਲਿਆ, ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਉਹਦਾ ਦੋਵਾਂ ਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ?
ਹਾਂ, ਛਾਪੇਮਾਰੀ ਕੀਤੀ ਜਾ ਰਹੀ ਹੈ। ਬਾਕੀ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੋਂ ਬਾਅਦ ਚ ਪਤਾ ਲੱਗੂਗਾ ਸਰ।
ਕਿੰਨੇ ਕੁ ਫਾਇਰ ਹੋਏ ਸੀ?
ਫਾਇਰ ਹੋ ਜੇ ਕਲੀਅਰ ਨਹੀਂ ਉਹਨਾਂ ਉਹਦਾ, ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ, ਬਾਕੀ ਬਾਅਦ ਚ ਕਲੀਅਰ ਹੋਊਗਾ ਹੋਰ।
ਤੁਹਾਡੇ ਕੋਲ ਕਾਰਵਾਈ ਕੋਈ ਪਰਚਾ ਪੁਰਚਾ ਦਰਜ ਕੀਤਾ ਗਿਆ?
ਹਾਂ, ਪਰਚਾ ਦਰਜ ਰਾਤੀ ਕਰਤਾ ਹੈ, ਹੁਣ ਬਸ ਚੱਲ ਰਹੀ ਹੈ ਤਫਤੀਸ਼।